ਦਰ ਦਰਵੇਸ਼ ਰਸੀਦ ਪਿਰਮ ਰਸ ਭੋਵਣਾ। ਦਰ ਦਰਵੇਸ਼, ਫਿਰ ਜਿਹੜਾ ਦਰਵੇਸ਼ ਹੋ ਕੇ ਗੁਰੂ ਦੇ ਦਰ ਤੇ ਆਵੇ, ਰਸ਼ੀਦ ਹੁੰਦਾ ਪਹੁੰਚਣਾ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਦਰ ਦਰਵੇਸ਼ ਰਸ਼ੀਦ ਪਿਰਮ ਰਸ ਭੋਵਣਾ। ਫਿਰ ਉਹ ਆਤਮਕ ਜੀਵਨ ਦੇਣ ਵਾਲਾ ਨਾਮ ਜਲ ਕਿਹੜੇ ਲੋਕ ਪੀਂਦੇ ਨੇ? ਕੌਣ ਪੀਂਦਾ ਹੈ ਆਤਮਕ ਜੀਵਨ ਦੇਣ ਵਾਲਾ ਨਾਮ ਜਲ? ਦਰ ਦਰਵੇਸ਼ ਰਸ਼ੀਦ, ਰਸ਼ੀਦ ਹੁੰਦਾ ਪਹੁੰਚਣਾ। ਜਿਹੜਾ ਦਰਵੇਸ਼ ਬਣ ਕੇ ਗੁਰੂ ਦੇ ਦਰ ਤੇ ਪਹੁੰਚ ਜਾਵੇ, ਦਰ ਦਰਵੇਸ਼ ਰਸ਼ੀਦ ਪਿਰਮ ਰਸ ਭੋਵਣਾ, ਫਿਰ ਉਹ ਆਤਮਕ ਜੀਵਨ ਦੇਣ ਵਾਲਾ ਨਾਮ ਰਸ ਉਹ ਪੀਂਦਾ ਹੈ। ਗੁਰਮੁਖੋ, ਜਿਹੜਾ ਦਰਵੇਸ਼ ਬਣ ਕੇ ਕਿਤੇ ਗੁਰੂ ਦੇ ਦਰ ਤੇ ਆ ਜਾਵੇ, ਮੰਗਤਾ ਬਣ ਕੇ ਗੁਰੂ ਦੇ ਦਰ ਤੇ ਆ ਜਾਵੇ, ਦਰ ਦਰਵੇਸ਼ ਰਸ਼ੀਦ ਪਿਰਮ ਰਸ ਭੋਵਣਾ, ਦਰਵੇਸ਼ ਬਣ ਕੇ ਆ ਜਾਵੇ, ਮੰਗਤਾ ਬਣ ਕੇ ਆ ਜਾਵੇ ਗੁਰੂ ਦੇ ਦਰ ਤੇ, ਉਹ ਫਿਰ ਪਿਰਮ ਰਸ ਭੋਵਣਾ, ਆਤਮਕ ਜੀਵਨ ਦੇਣ ਵਾਲਾ ਨਾਮ ਰਸ ਉਹ ਵਿਅਕਤੀ ਲੈਂਦੇ ਨੇ, ਪਾਤਸ਼ਾਹ ਕਹਿੰਦੇ।